ਹਾਏ ਮੇਰੀ ਬੱਚੀ, ਗੱਲ ਨਹੀਂ ਹੋਈ, ਮੈਂ ਕਿਹਾ ਬਾਹਰ ਗਈ ਸੀ, ਮੁੜ ਕੇ ਘਰੇ ਨਹੀਂ ਆਈ।
ਕੌਣ ਕਸੂਰਵਾਰ ਨੇ ਇਸ ਦੇ ਵਿੱਚ ਤੁਹਾਡੀ ਕੁੜੀ ਦੇ?
ਇਹਦਾ ਕਸੂਰਵਾਰ ਤੇ ਸਹੁਰੇ ਹੈਗੇ ਨੇ।
ਪਤੀ ਪਤਨੀ ਦੇ ਵਿਆਹ ਨੂੰ ਸੱਤ ਸਾਲ ਦਾ ਸਮਾਂ ਅਤੇ ਘਰ ਦੇ ਵਿੱਚ ਪੰਜ ਸਾਲ ਦਾ ਮਾਸੂਮ ਪੁੱਤ ਸ਼ਿਵਾਂਸ਼, ਉਸ ਨੂੰ ਦੋਵੇਂ ਹੀ ਜਾਣੇ ਬੇਹੱਦ ਪਿਆਰ ਕਰਦੇ ਸੀ ਅਤੇ ਮਾਂ ਆਪਣੇ ਪੁੱਤ ਨੂੰ ਸਕੂਲ ਦੇ ਵਿੱਚ ਆਖਰੀ ਵਾਰ ਮਿਲ ਕੇ ਆਈ, ਪਰ ਪੁੱਤ ਨੂੰ ਨਹੀਂ ਪਤਾ ਸੀ ਕਿ ਮਾਂ ਅੱਜ ਇੰਨਾ ਲਾਡ ਲਡਾਣ ਕਿਉਂ ਉਸਦੇ ਸਕੂਲ ਦੇ ਵਿੱਚ ਹੀ ਪਿੱਛੇ-ਪਿੱਛੇ ਪਹੁੰਚ ਗਈ। ਅਬੋਹਰ ਤੋਂ ਇੱਕ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਆਪਸੀ ਲੜਾਈ ਤੋਂ ਬਾਅਦ ਕੁੜੀ ਦੀ ਜਾਨ ਜਾਣ ਦਾ ਇਹ ਮਾਮਲਾ। ਪਤਾ ਲੱਗਿਆ ਕਿ ਪਹਿਲਾਂ ਮੁੰਡਾ ਕਿਸੇ ਹੋਰ ਕੁੜੀ ਦੇ ਨਾਲ ਗੱਲਬਾਤ ਕਰਦਾ ਸੀ ਅਤੇ ਉਸ ਤੋਂ ਬਾਅਦ ਪਤਨੀ ਨੇ ਵੀ ਅਜਿਹਾ ਹੀ ਕਦਮ ਚੁੱਕਿਆ ਅਤੇ ਇਸ ਦੀਆਂ ਰਿਕਾਰਡਿੰਗਸ ਪਤੀ ਕੋਲ ਪਹੁੰਚ ਗਈਆਂ। ਬਾਅਦ ਦੇ ਵਿੱਚ ਸਹੁਰੇ ਪਰਿਵਾਰ ਨੇ ਕੁੜੀ ਨੂੰ ਘਰੋਂ ਕੱਢ ਦਿੱਤਾ ਅਤੇ ਤਲਾਕ ਦੀ ਮੰਗ ਕੀਤੀ। ਇਸੇ ਤੋਂ ਤੰਗ ਹੋ ਕੇ ਕੁੜੀ ਨੇ ਮਾਫੀਆਂ ਵੀ ਮੰਗੀਆਂ ਅਤੇ ਉਹ ਕਹਿੰਦੀ ਸੀ ਕਿ ਮੈਂ ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਾਂਗੀ। ਪਰ ਸਹੁਰਾ ਪਰਿਵਾਰ ਹੁਣ ਇਸ ਔਰਤ ਨੂੰ ਰੱਖਣ ਦੇ ਲਈ ਤਿਆਰ ਨਹੀਂ ਸੀ, ਜਿਸ ਦੇ ਚਲਦੇ ਹੋਏ ਆਨੰਦ ਨਗਰ ਦੀ ਰਹਿਣ ਵਾਲੀ ਇਸ ਕੁੜੀ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਪ੍ਰੇਮ ਸਬੰਧਾਂ ਨੂੰ ਲੈ ਕੇ ਘਰ ਦੇ ਵਿੱਚ ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਇਹ ਸਾਰਾ ਪਰਿਵਾਰ ਟੁੱਟ ਗਿਆ। ਜਾਣਕਾਰੀ ਦਿੰਦੇ ਹੋਏ ਲੜਕੀ ਦੇ ਭਰਾ ਸੂਰਜ ਨੇ ਦੱਸਿਆ ਕਿ ਕਿੰਜ ਉਸ ਦੀ ਭੈਣ ਹਰਪ੍ਰੀਤ ਦਾ ਵਿਆਹ ਆਨੰਦ ਨਗਰ ਗਲੀ ਨੰਬਰ ਦੋ ਦੇ ਰਹਿਣ ਵਾਲੇ ਨਿਖਿਲ ਦੇ ਨਾਲ ਕਰਵਾਇਆ ਗਿਆ ਸੀ। ਸੱਤ ਸਾਲ ਪਹਿਲਾਂ ਦੋਹਾਂ ਨੇ ਲਵ ਮੈਰਿਜ ਖੁਸ਼ੀ-ਖੁਸ਼ੀ ਕਰਵਾਈ ਸੀ, ਪਰ ਛੇ ਮਹੀਨੇ ਬਾਅਦ ਹੀ ਹਰਪ੍ਰੀਤ ਅਤੇ ਨਿਖਿਲ ਆਪਸ ਦੇ ਵਿੱਚ ਲੜਾਈ ਝਗੜਾ ਸ਼ੁਰੂ ਕਰ ਦਿੰਦੇ ਨੇ। ਘਰ ਦੇ ਵਿੱਚ ਇੱਕ ਪੁੱਤ ਨੇ ਵੀ ਜਨਮ ਲਿਆ, ਜਿਸ ਦੀ ਉਮਰ ਹੁਣ ਪੰਜ ਸਾਲ ਦੀ ਅਤੇ ਨਾਮ ਸ਼ਿਵਾਂਸ਼ ਹੈ। ਨਿਖਿਲ ਨੂੰ ਆਪਣੀ ਪਤਨੀ ਹਰਪ੍ਰੀਤ ਦੇ ਪ੍ਰੇਮ ਸਬੰਧਾਂ ਦਾ ਜਦੋਂ ਪਤਾ ਲੱਗਿਆ ਤਾਂ ਝਗੜਾ ਹੋਰ ਵੱਧ ਗਿਆ। ਪੰਚਾਇਤਾਂ ਹੋਈਆਂ। ਝਗੜਾ ਵੱਧਦਾ ਦੇਖਣ ਤੋਂ ਬਾਅਦ ਹਰਪ੍ਰੀਤ ਵਿਸ਼ਾਲ ਮੈਗਾਮਾਰਟ ਦੇ ਵਿੱਚ ਕੰਮ ਕਰਦੀ ਸੀ ਅਤੇ ਇੱਥੇ ਹੀ ਇਸ ਦੀ ਕਿਸੇ ਮੁੰਡੇ ਦੇ ਨਾਲ ਦੋਸਤੀ ਪਈ ਸੀ। ਇਸ ਮਗਰੋਂ ਕੁੜੀ ਨੂੰ ਪੇਕਾ ਘਰ ਛੱਡ ਦਿੱਤਾ ਗਿਆ ਅਤੇ ਹੁਣ ਬੀਤੇ ਦਿਨੀ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਇਹੀ ਕਹਿ ਕੇ ਗਈ ਸੀ ਕਿ ਉਹ ਵਿਸ਼ਾਲ ਮੈਗਾਮਾਰਟ ਕੰਮ ਤੇ ਜਾ ਰਹੀ ਹੈ, ਪਰ ਉੱਥੇ ਦੋ ਦਿਨ ਜਾਣ ਤੋਂ ਬਾਅਦ ਹੁਣ ਤੀਜੇ ਦਿਨ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ, ਜਿਸ ਤੋਂ ਬਾਅਦ ਹੁਣ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਮੈਗਾਮਾਰਟ ਦੇ ਵਿੱਚ ਕੰਮ ਕਰਦੇ ਉਸ ਮੁੰਡੇ ਸਮੇਤ ਸਹੁਰੇ ਪਰਿਵਾਰ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਦਿਲਬਾਗ ਚੰਦ ਸਾਨੂੰ ਰਾਮਚੰਦ।
ਹਾਂਜੀ।
ਅਸੀਂ ਸਟ੍ਰੀਟ ਨੰਬਰ ਤਿੰਨ ਚਾਰ ਚਾਰ ਇੱਕ ਨੰਬਰ ਆਨੰਦ ਨਗਰੀ।
ਆਨੰਦ ਨਗਰੀ ਚ ਰਹਿੰਦੇ ਹੋ? ਹਾਂਜੀ।
ਹਾਂਜੀ, ਅਬੋਹਰ ਚ ਰਹਿੰਦੇ, ਜ਼ਿਲ੍ਹਾ ਫਾਜ਼ਿਲਕਾ।
ਕੀ ਗੱਲ ਹੋਈ? ਕੁੜੀ ਨੂੰ ਕਦੋਂ ਵਿਆਹਿਆ ਸੀ, ਕਿਹਦੇ ਨਾਲ ਵਿਆਹਿਆ ਸੀਗਾ ਜੀ?
ਅਸੀਂ ਦਸ ਮਈ ਉੱਨੀ ਸੌ ਚੁਰਾਨਵੇਂ ਨੂੰ ਨਹੀਂ, ਦਸ ਜੁਲਾਈ ਉੱਨੀ ਸੌ ਚੁਰਾਨਵੇਂ ਦਾ ਡੇਟ ਆਫ ਬਰਥ ਹੈ ਜੀ।
ਹਾਂਜੀ, ਕੋਈ ਗੱਲ ਨਹੀਂ।
ਦਸ ਮਈ ਦੋ ਹਜ਼ਾਰ ਸਤਾਰਾਂ ਨੂੰ ਨਿਖਿਲ ਦੇ ਨਾਲ ਵਿਆਹ ਸੀ। ਨਿਖਿਲ ਦੇ ਪਿਓ ਨਾਲ ਪਵਨ ਕੁਮਾਰ ਪੁਰੂਤ, ਪਵਨ ਕੁਮਾਰ ਪੁੰਛੀ ਉਰਫ ਬਿੱਟੂ ਪੁੰਛੀ।
ਪੁੰਛੀ। ਹਾਂਜੀ ਹਾਂਜੀ, ਇਹਨਾਂ ਨਾਲ ਵਿਆਹਿਆ ਸੀ।
ਇਹਨਾਂ ਦਾ।
ਕੀ ਹੈ ਜੀ, ਕੀ ਗੱਲ ਹੋਈ ਹੈ? ਲੜਕੀ ਇੱਕ ਹਫ਼ਤਾ ਪਹਿਲਾਂ ਮਾਈ ਅ, ਆਦਾ ਸਸੁਰਾਲ ਛੱਡ ਕੇ ਤੁਹਾਡੇ ਕੋਲ ਮਾਇਕੇ ਆ ਗਈ।
ਇਹ ਵੀਰਵਾਰ ਆਈ ਸੀ ਜੀ।
ਹਾਂਜੀ।
ਹੈ ਨਾ।
ਆਈ ਕਿਉਂ ਜੀ, ਕੀ ਕਾਰਨ ਕੀ ਰਿਹਾ ਜੀ?
ਇਹ ਤੰਗ ਕਰਦੇ ਸੀ ਜੀ, ਕਹਿੰਦੇ ਤਲਾਕ ਦੇਣਾ।
ਕਾਰਨ ਕੀ ਸੀ ਤਲਾਕ ਕਾਰਨ ਦਾ? ਇੱਕ ਵਜ੍ਹਾ ਜਾਣੀ ਜਾ ਰਹੀ ਹੈ ਵੀ ਕਿਸੇ ਲੜਕੇ ਨਾਲ ਇਹਦੀ ਕੋਈ ਦੋਸਤੀ ਸੀ ਜਾਂ ਨਾਲ ਕੰਮ ਕਰਦਾ ਸੀ, ਉਹ ਕੀ ਕਹਾਣੀ ਹੈ ਜੀ? ਵਿਸਤਾਰਪੂਰਵਕ ਦੱਸੋਗੇ ਤਾਂ ਹੀ ਪੁਲਿਸ ਕੋਈ ਕਾਰਵਾਈ ਕਰ ਪਾਏਗੀ।
ਉਹ ਐ ਜੀ, ਪਹਿਲੇ ਉਹ ਕੁੜੀ ਕਹਿੰਦੇ ਵੀ ਮੁ- ਮੁੰਡਾ ਕਿਸੇ ਕੁੜੀ ਨੂੰ ਫੋਨ ਕਰਦਾ ਸੀ।
ਠੀਕ ਹੈ ਜੀ। ਮੁੰਡਾ ਕਿੱਥੋਂ ਦਾ ਜੀ?
ਨਿਖਿਲ।
ਅੱਛਾ ਜੀ, ਨਿਖਿਲ ਕਹਿੰਦਾ।
ਐਂ ਤਾਂ ਘਰ ਵਾਲਾ ਹੈਂ। ਨਿਖਿਲ ਪਿਆ ਫੋਨ ਕਰਦਾ ਸੀਗਾ।
ਅੱਛਾ ਜੀ, ਠੀਕ ਹੈ।
ਹਾਂ, ਉਹ ਕਹਿੰਦੇ ਬਾਅਦ ਚ ਮੈਂ ਸਟੈਪ ਜਾ ਗਿਆ, ਬਾਅਦ ਚ ਇਹਨੇ ਉਹ- ਉਹਦੇ ਨਾਲ ਕੋਈ ਫੋਨ ਫੋਨ ਕਰਦੀ ਹੋਣੀ।
ਠੀਕ ਹੈ।
ਹਾਂਜੀ, ਗੁਰਸਾਹਿਬ ਸਿੰਘ, ਵਿਲੇਜ ਬੁਰਜ ਮੁਹਾਰ।
ਇੱਕ ਮਿੰਟ ਜਤਿਨ, ਬੁਰਜ ਮਾਰਦਾ ਮੁੰਡਾ?
ਹਾਂ।
ਕੀ ਨਾਮ ਕੀ ਹੁੰਦਾ ਜੀ?
ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ। ਕੀ ਵਿਆਹਿਆ ਉਹ ਮੁੰਡਾ ਜੀ?
ਆ ਵਿਆਹ ਜੀ, ਤਿੰਨ ਬੱਚੇ ਉਹਦੇ।
ਤਿੰਨ ਬੱਚੇ ਹੈ।
ਹਾਂ ਹਾਂ ਤਾਂ
ਉਹ ਕੁੜੀ ਨੂੰ ਕੀ ਕਰ ਤੰਗ ਕਰ ਰਿਹਾ ਸੀਗਾ? ਕਦੋਂ ਤੋਂ ਤੰਗ ਕਰ ਰਿਹਾ ਸੀਗਾ ਜੀ?
ਉਹ ਵੀ ਆ ਤਿੰਨ ਚਾਰ ਮਹੀਨੇ ਕਹਿੰਦੇ।
ਇਹ ਮੁੰਡਾ ਵੀ ਉਹ ਤੁਹਾਡੀ ਕੁੜੀ ਦੇ ਨਾਲ ਕੰਮ ਕਰਦਾ? ਗੁੜੀਆ ਕੰਮ ਕਿੱਥੇ ਕਰਦੀ ਸੀਗੀ?
ਇਹ ਵਿਸ਼ਾਲ ਮੈਗਾ ਮਾਰਟ।
ਤੇ ਉਹ ਮੁੰਡਾ ਵੀ ਉੱਥੇ ਕੰਮ ਕਰਦਾ?
ਹਾਂਜੀ, ਉੱਥੇ ਕਰਦੇ।
ਤੇ ਹੁਣ ਕੀ ਫਿਰ ਲਾਸਟ 'ਤੇ ਕੀ ਕਹਾਣੀ ਕੀ ਹੋਈ ਸਹੁਰਿਆਂ ਵੱਲੋਂ ਜਿਹੜਾ ਕਿ ਫਿਰ ਕੁੜੀ ਨੂੰ ਵਾਪਸ ਆਣਾ ਪਿਆ?
ਇਹਨਾਂ ਕੋਲ ਰਿਕਾਰਡਿੰਗ ਰਿਕਾਰਡਿੰਗ ਹੈਗੀ ਇਹਨਾਂ ਕੋਲ। ਹਾਂ, ਇਹ ਕਹਿੰਦੇ ਅਸੀਂ ਤੇ ਰੱਖਣੀ ਨਹੀਂ ਤਲਾਕ।
ਅੱਛਾ ਜੀ। ਅੱਛਾ, ਪੁੰਛੀ ਸਹੁਰਾ ਪਤੀ ਕਹਿੰਦਾ ਨਹੀਂ ਰੱਖਣਾ, ਸਹੁਰਾ ਪਰਿਵਾਰ
ਪਤੀ ਵੀ ਕਹਿੰਦਾ, ਸਹੁਰੇ ਵੀ ਕਹਿੰਦਾ, ਸੱਸ ਵੀ ਕਹਿੰਦੀ, ਸਾਰੇ ਕਹਿੰਦੇ।
ਨਹੀਂ ਰੱਖਣੀ ਅਸੀਂ।
ਮੁੰਡਾ ਕਹਿੰਦਾ ਮੇਰੇ ਮਰਨ ਤੋਂ ਬਾਅਦ ਆ ਸਕਦੀ ਹੈ, ਜਿੰਦਾ ਨਹੀਂ ਆ ਸਕਦੀ।
ਅੱਛਾ।
ਹਾਂਜੀ, ਤੇ ਮੁੰਡਾ ਕਹਿੰਦੇ ਸੀ ਬੱਚਾ ਜੀ, ਬੇਟਾ ਸ਼ਿਵਾਂਸ਼, ਹਾਂਜੀ, ਪੰਜ ਸਾਲ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਉਹਨੂੰ ਕਹਿੰਦੇ ਲਿਜਾਣਾ ਲੈ ਜਾ, ਅੱਜ ਲਿਜਾਣਾ ਲੈ ਜਾ, ਉਸ ਦਿਨ ਤਾਂ ਲੈ ਨਹੀਂ ਹੈ।
ਠੀਕ ਹੈ ਜੀ।
ਹਾਂਜੀ, ਤੇ ਬਾਅਦ ਚ ਨਾ ਅਸੀਂ ਮਿਲਣ ਦੇਣਾ।
ਹੁਣ ਕੀ ਮੰਗ ਕਰਦੇ ਹੋ ਤੁਸੀਂ? ਕਿੰਦੇ ਕਿੰਦੇ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ ਪੁਲਿਸ ਤੋਂ ਜੀ?
ਇਹ ਕਹਿੰਦੇ ਸਾਰੇ ਪਰਿਵਾਰ ਤੋਂ ਇੱਕ ਉਹ ਮੁੰਡੇ ਤੋਂ ਵੀ, ਗੁਰਸਾਹਿਬ ਸਿੰਘ ਤੋਂ ਵੀ, ਉਹਦੇ ਵੀ ਕਾਰਵਾਈ ਹੋਣੀ ਚਾਹੀਦੀ, ਇਹਨਾਂ ਦੀ ਹੋਣੀ ਚਾਹੀਦੀ, ਇਹ ਸਾਰੇ ਜਿਹੜੇ ਤੰਗ ਕਰਨ ਵਾਲੇ।
ਹਾਂਜੀ। ਮੁੰਡੇ ਤੇ ਕਾਰਵਾਈ ਦੀ ਮੰਗ ਕਰਦੇ ਹੋ? ਗੁਰਸਾਹਿਬ ਸਿੰਘ ਤੇ। ਤੰਗ ਕਰਨ ਵਾਲੇ ਸਾਰੇ ਸੀ, ਉਹਨਾਂ ਤੋਂ ਦੁਖੀ ਸੀ। ਅੱਜ ਸਵੇਰੇ ਡਿਊਟੀ ਤੇ ਗਈ ਸੀ ਜੀ ਗੁੜੀਆ?
ਇਹ ਨੌ ਨੌ ਵੱਜ ਕੇ ਪੰਜਾਹ ਮਿੰਟ ਤੇ ਕਰੋ ਗਈ ਸਾਡੇ।
ਹਾਂਜੀ।
ਹਾਂਜੀ, ਤੇ ਕਹਿੰਦੇ ਮੈਂ ਕੱਲ੍ਹ ਵੀ ਡਿਊਟੀ ਤੇ ਗਈ ਸੀਗੀ, ਪਹਿਲਾਂ ਨਹੀਂ ਗਈ।
ਹਾਂਜੀ। ਪਹਿਲਾਂ ਨਹੀਂ ਗਈ ਜੀ, ਕੱਲ ਦੋ ਦਿਨ ਤੋਂ ਜਾ ਰਹੀ ਸੀਗੀ।
ਹਾਂਜੀ ਹਾਂ।
ਸੱਤ ਸਾਲ ਹੋ ਗਏ ਵਿਆਹ ਨੂੰ। ਛੇ ਮਹੀਨੇ ਬਾਅਦ ਥੋੜ੍ਹੇ ਬਹੁਤੇ ਝਗੜੇ ਹੋਣੇ ਸ਼ੁਰੂ ਹੋ ਗਏ ਸੀਗੇ। ਪਿਛਲੀ ਬਾਈ ਪਿਛਲੇ ਮਹੀਨੇ ਦੀ ਬਾਈ ਤਰੀਕ ਨੂੰ ਵੀ ਇਹਨਾਂ ਦਾ ਝਗੜਾ ਹੋਇਆ ਸੀਗਾ। ਅਸੀਂ ਥਾਣਾ ਵਨ ਦੇ ਵਿੱਚ ਐਪਲੀਕੇਸ਼ਨ ਵੀ ਦਿੱਤੀ ਸੀਗੀ, ਠੀਕ ਹੈ। ਉਹਦੇ ਵਿੱਚ ਥਾਣਾ ਵਨ ਐਪਲੀਕੇਸ਼ਨ ਜੋ ਦਿੱਤੀ ਸੀ ਅਸੀਂ, ਤੇ ਉਦੋਂ ਕਾਰਵਾਈ ਹੋਣ ਦੀ ਬਜਾਏ ਅਸੀਂ ਅ, ਪੰਚਾਇਤ ਦੇ ਵਿੱਚ ਜਾ ਕੇ ਮਾਮਲਾ ਮਾਮਲਾ ਨਿਬੜ ਗਿਆ ਸੀ ਪੰਚਾਇਤ ਦੇ ਵਿੱਚ ਜਾ ਕੇ, ਤੇ ਅਸੀਂ ਤੋਰਤਾ ਸੀਗਾ।
ਇੱਕ ਮਿੰਟ ਜੀ।
ਹੁਣ ਲਾਸਟ ਫਿਰ ਜਦੋਂ ਅ, ਵੀਰਵਾਰ ਦੀ ਗੱਲ ਹੈ, ਵੀਰਵਾਰ ਨੂੰ ਇਹਨਾਂ ਦੇ ਅ, ਮੇਰੀ ਸਿਸਟਰ ਹੈ, ਵਿਸ਼ਾਲ ਮੈਗਾ ਮਾਰਟ 'ਚ ਜੋਬ ਕਰਦੀ ਸੀਗੀ, ਠੀਕ ਹੈ। ਉਹਨਾਂ ਦੀ ਕੋਈ ਫਰੈਂਡਸ਼ਿਪ ਹੋ ਗਈ ਸੀ ਕਿਸੇ ਮੁੰਡੇ ਨਾਲ, ਗੱਲਬਾਤ ਸੀਗੀ, ਕੋਈ ਫਰੈਂਡਸ਼ਿਪ ਸੀ।
ਹਮ, ਮੁੰਡਾ ਕਿੱਥੋਂ ਦਾ ਸੀਗਾ ਜੀ?
ਉੱਥੋਂ ਦਾ ਹੀ ਸੀ, ਮੈਗਾ ਮਾਰਟ 'ਚ ਲੱਗਿਆ ਹੋਇਆ।
ਨਹੀਂ, ਪਿੱਛੋਂ ਪਿੰਡ ਅੱਛਾ ਜੀ।
ਬੁੱਝ ਮਾਰਦਾ। ਠੀਕ ਹੈ, ਉਹਨਾਂ ਗੱਲਬਾਤ ਸੀਗੀ, ਚਲੋ ਹੋ ਜਾਂਦੀ ਹੈ, ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਹੋ ਜਾਂਦੀਆਂ ਨੇ।
ਠੀਕ ਹੈ ਜੀ।
ਬਟ ਸਹੁਰਾ ਪਰਿਵਾਰ ਨੇ ਕੁਝ ਨਹੀਂ ਸੁਣੀ, ਉਹਨਾਂ ਨੇ ਕ- ਘਰੋਂ ਕੱਢਤਾ, ਕਹਿੰਦੇ ਜੀ ਅਸੀਂ ਰੱਖਣੀ ਨਹੀਂ ਗੀ, ਸਾਨੂੰ ਤਲਾਕ ਚਾਹੀਦਾ। ਕੁੜੀ ਨੇ ਫੋਨ ਕਰਤਾ, ਪ੍ਰਧਾਨ ਜੀ ਨੂੰ ਫੋਨ ਕੀਤਾ ਜਿਹੜੇ ਸਾਡੇ ਵਿੱਚ ਪਾਏ ਸੀਗੇ, ਕਿ ਅਸੀਂ ਸਲਾਹ ਕਰਨ ਨੂੰ ਤਿਆਰ ਹਾਂ, ਮੈਂ ਹੱਥ ਗੋਡੇ ਰਗੜਨ ਨੂੰ ਤਿਆਰ ਹਾਂ, ਆਇੰਦਾ ਇਹ ਗਲਤੀ ਨਹੀਂ ਹੋਏਗੀ।
ਠੀਕ ਹੈ।
ਬਟ ਸਹੁਰਾ ਪਰਿਵਾਰ ਕਹਿੰਦਾ ਨਹੀਂ, ਅਸੀਂ ਤਲਾਕ ਹੀ ਲੈਣਾ। ਇਸ ਚ ਆਪਣੀ ਬੇਟੀ ਨੂੰ ਵੀ ਮਿਲ ਕੇ ਆਈ ਸੀ, ਬ੍ਰਹਮੇਸ਼ੀ ਸਕੂਲ ਦੇ ਵਿੱਚ ਸੁਬਾਹ ਗਈ ਹੈ।
ਅੱਛਾ, ਸਵੇਰੇ ਮਿਲ ਕੇ ਆਈ ਹੈ।
ਮਿਲ ਕੇ ਆਈ ਹੈ, ਬੇਟੇ ਦੇ ਮੂੰਹ ਪਿੱਛੇ ਹੋ ਕੇ ਗਈ ਹੈ। ਠੀਕ ਹੈ, ਉਹਨੂੰ ਸੀਗਾ ਕਿ ਮੇਰਾ ਘਰ ਵਸ ਜੇ, ਮੇਰਾ ਨਾਂ ਵੀ, ਪਰ ਜਦੋਂ ਉਹਨਾਂ ਨੇ ਇਨਕਾਰ ਕਰਤਾ ਉਹਦਾ ਮਨ ਟੁੱਟ ਗਿਆ, ਜ਼ਿੰਦਗੀ ਤੋਂ ਜੀਣ ਦਾ ਸਹਾਰਾ ਮੁੱਕ ਗਿਆ ਉਹਦਾ। ਤੇ ਉਹ ਸਾਨੂੰ ਕਹਿ ਕੇ ਗਏ ਸੀ ਮੈਂ ਮੈਗਾਮਾਰਟ ਚੱਲੀ ਹਾਂ ਨੌ ਨੌ ਪੰਜਾਹ ਤੇ। ਠੀਕ ਹੈ, ਉਹਦੀ ਭਾਬੀ ਨੂੰ ਫੋਨ ਕਰਦਾ ਸੀ, ਨਾਲ ਦੇ ਨਾਲ ਭੱਜੇ ਦੌੜੇ, ਕੋਈ ਖੇੜੇ ਕੋਈ ਖੇੜੇ ਨਾ ਜੇ ਸ਼ੂਗਰ ਮਿਲ ਨਹਿਰ ਉੱਥੇ ਵੀ ਗਏ ਆ, ਹਨੂੰਮਾਨਗੜ੍ਹ ਨਹਿਰ ਤੇ ਵੀ ਗਏ, ਸਾਰੇ ਪਾਸੇ ਘੁੰਮਿਆ, ਨਹੀਂ ਮਿਲੇ। ਬਟ ਉਹ ਉਸ ਤੋਂ ਅੱਗੇ ਕੌਂਫੀ ਸਕੂਲ ਦੇ ਨਾਲ ਜਿਹੜੀ ਛੋਟੀ ਨਹਿਰ ਜਾਂਦੀ ਇੱਕ, ਉਹਦੇ ਵਿੱਚ ਉੱਥੇ ਨੁੱਕੜ ਤੇ ਉਹਦੀ ਐਕਟਿਵਾ ਮਿਲੀ। ਠੀਕ ਹੈ, ਉੱਥੇ ਸਾਰਾ ਕੁਝ ਸਮਾਨ ਮਿਲਿਆ।
ਕੀ ਮੰਗ ਕਰਦੇ ਹੋ ਹੁਣ? ਕਿੰਨੇ
ਮੰਗ ਇਹੀ ਕਰਦੇ ਆ ਜੀ, ਇਨਸਾਫ ਦਿੱਤਾ ਜਾਵੇ, ਜਿਹੜੇ ਜਿਹੜੇ ਵਿੱਚ ਦੋਸ਼ੀ ਹੈ ਉਹਨਾਂ ਨੂੰ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਨਸਾਫ਼
ਦੋਸ਼ੀ ਕਿਹਨੂੰ ਕਿਹਨੂੰ ਮੰਨਦੇ ਹੋ ਤੁਸੀਂ ਇਸ ਮਾਮਲੇ 'ਚ?
ਸੋਹਰਾ ਪਰਿਵਾਰ ਦੋਸ਼ੀ ਹੈ ਜੀ, ਜਿਹੜੇ ਮੁੰਡੇ ਨਾਲ ਫਰੈਂਡਸ਼ਿਪ ਸੀ ਉਹ ਵੀ ਦੋਸ਼ੀ ਹੈ। ਜੇ ਉਹ ਨਾ ਇਹ ਕਦਮ ਜੇਕਰ ਕੁੜੀ ਨੇ ਕੀਤਾ ਤਾਂ ਉਹ ਨਾ ਕੁਝ ਕਰਦਾ ਤਾਂ ਨਹੀਂ- ਨਾ ਕੁਝ ਹੁੰਦਾ ਇਹ ਜੀ।
ਇਹਦੀ ਮੰਦਭਾਗੀ ਖਬਰ ਸੁਣ ਕੇ ਸਹੁਰਾ ਪਰਿਵਾਰ ਇੱਥੇ ਪਹੁੰਚਿਆ ਜਾਂ ਕੋਈ?
ਨਹੀਂ ਪਹੁੰਚਿਆ ਜੀ, ਕੋਈ ਵੀ ਨਹੀਂ ਪਹੁੰਚਿਆ। ਜਿਵੇਂ ਕਹਿੰਦਾ ਕਿ ਅਸੀਂ ਫੋਨ ਲਾਇਆ ਤੇ ਫੋਨ ਵੀ ਸਵਿਚ ਆਫ, ਮੁੰਡੇ ਦਾ ਫੋਨ ਵੀ ਸਵਿਚ ਆਫ ਹੈ।
ਅੱਛਾ, ਕੋਈ ਪਰਿਵਾਰ ਨਹੀਂ
ਕੋਈ ਵੀ ਪਰਿਵਾਰਿਕ ਮੈਂਬਰ ਨਹੀਂ ਪਹੁੰਚਿਆ। ਜੇ ਉਹ ਸੱਚੇ ਹੁੰਦੇ, ਜੇ ਉਹ ਰਿਸ਼ਤਾ ਨਿਭਾਉਣਾ ਚਾਹੁੰਦੇ ਹੁੰਦੇ ਤੇ ਉਹ ਪਹੁੰਚਦਾ ਤਾਂ ਜ਼ਰੂਰ ਇੱਕ ਵਾਰੀ। ਖਬਰ ਤਾਂ ਇਹ ਤਾਂ ਹੈ ਨਹੀਂ ਕਿਸੇ ਨੂੰ ਮਿਲੀ ਨਹੀਂ, ਜੇ ਮੀਡੀਆ ਨੂੰ ਮਿਲੀ ਹੈ, ਜੇ ਮੀਡੀਆ ਆ ਸਕਦੀ ਹੈ ਤਾਂ ਸਹੁਰਾ ਪਰਿਵਾਰ ਦਾ ਕੋਈ ਮੈਂਬਰ ਤਾਂ ਆ ਸਕਦਾ ਨਾ ਪੁੱਛਣ ਵਾਸਤੇ ਕਿ ਬਈ ਕਿਉਂ ਹੋਇਆ, ਕਿਵੇਂ ਹੋਇਆ। ਕੋਈ ਵੀ ਨਹੀਂ ਆਇਆ ਜੀ।
ਠੀਕ ਹੈ।
ਅਸੀਂ ਤੇ ਅਸੀਂ ਜੋ ਹੈ ਅਸੀਂ ਆਪਦੇ ਲਈ ਸਭ ਕੁਝ ਭੱਜ ਨੱਠ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਸਹੁਰੇ ਪਰਿਵਾਰ ਤੋਂ ਕੋਈ ਵੀ ਨਹੀਂ ਆਇਆ।
ਪਹੁੰਚੀ ਹੈ ਜੀ।
ਇਹ ਪੂਰਾ ਲੱਗਿਆ ਜੀ, ਉਹ ਲਾਸ਼ ਹੋਣ ਦੇ ਪਤਾ ਲੱਗੂਗਾ। ਠੀਕ ਹੈ ਜੀ, ਲਾਸ਼ ਆ ਚੁੱਕੀ ਹੈ ਇਹਦੇ ਹਸਪਤਾਲ ਵਿੱਚ।
ਲੜਕੀ ਦਾ ਕੀ ਨਾਮ ਹੈ ਜੀ, ਕਿੱਥੋਂ ਦੀ ਵਾਸੀ ਹੈ?
ਹਰਪ੍ਰੀਤ ਆ, ਆਨੰਦ ਨਗਰੀ ਦੀ।
ਆਨੰਦ ਨਗਰੀ ਦੀ ਹੈ।
ਅਜੇ ਇਹਨਾਂ ਦੇ ਸਾਨੂੰ ਬਿਆਨ ਲਿਖਾਉਣ।
ਲਾਪਤਾ ਕੰਪਲੇਂਟ ਆਈ ਕੀ ਕੰਪਲੇਂਟ ਦਾ ਸਿਟੀ ਵਨ
ਅਜੇ ਤਾਂ ਸਾਨੂੰ ਮੈਸੇਜ ਆਇਆ ਸੀ ਕੋਈ ਗੇਟ ਤੋਂ।
ਦੁਪਹਿਰ ਦੇ ਵੇਲੇ ਇੱਕ ਲੜਕੀ ਦੀ ਲਾਸ਼ ਮਿਲੀ ਹੈਗੀ ਜੀ ਇੱਥੋਂ ਜੀ।
ਜੀ।
ਸੰਬੰਧੀ ਮੌਕੇ ਤੇ ਆਏ ਆ ਜੀ। ਇਹ ਵਕੂਆ ਬਣਦਾ ਸਿਟੀ ਵਨ ਅਬੋਹਰ ਦਾ ਜੀ, ਨੋਟ ਕਰਾਤਾ ਜੀ, ਉਹ ਅੱਗੇ ਕਾਰਵਾਈ ਕਰ ਰਹੇ।
ਨਾਮ ਨੂਮ ਕੀ ਹੈ, ਲੜਕੀ ਕਿੱਥੋਂ ਦੀ ਹੈ ਸਰ?
ਲੜਕੀ ਅਬੋਹਰ ਹੈ ਆਨੰਦ ਨਗਰੀ ਦੀ ਜੀ।
ਜੀ।
ਇੱਕ ਕੁੜੀ ਹਰਪ੍ਰੀਤ ਕੌਰ ਹੈ ਜੀ, ਹਰਪ੍ਰੀਤ ਕੱਲਾ ਨਾਂ ਹੀ ਜੀ।
ਜੀ।
ਹਰਪ੍ਰੀਤ ਕੱਲਾ ਜੀ। ਇਹ ਨਿਖਲ ਲੜਕਾ ਹੈ, ਉਹਦੇ ਨਾਲ ਸ਼ਾਦੀशुਦਾ ਸੀਗੇ ਜੀ। ਉਹ ਘਰ 'ਚ ਗੱਲ ਹੋਈ ਹੈ ਦੇਖ ਕਰਕੇ ਅੱਜ ਇਹ ਭਾਣਾ ਵਾਪਰਿਆ।
ਉਮਰ ਕਿੰਨੀ ਕੁ ਹੈ ਸਰ ਇਹਨਾਂ ਦੀ?
ਤੀਹ ਸਾਲ ਉਮਰ ਹੈ ਤਕਰੀਬਨ।
ਠੀਕ ਹੈ, ਕੋਈ ਬੱਚਾ ਬੱਚਾ ਵੀ ਹੈ ਸਰ ਇਹਨਾਂ ਦਾ?
ਇੱਕ ਲੜਕਾ ਪੰਜ ਸਾਲ ਦਾ ਇਹਨਾਂ ਕੋਲ।
ਹੁਣ ਕੀ ਕਾਰਵਾਈ ਹੋਏਗੀ ਸਰ?
ਇਹ ਹੁਣ ਸਿਟੀ ਵਨ ਨਾਲ ਕਾਰਵਾਈ ਕਰ ਰਹੇ ਜੀ, ਜੋ ਬਿਆਨ ਲਿਖਦੇ ਆ ਜੀ, ਜੋ ਪ੍ਰੋਪਰ ਚੈਨਲ ਹੋਏਗਾ, ਜੋ ਸਭ ਅਸੀਂ ਕਰਾਂਗੇ।
ਦੀ ਗੱਲ ਹੈ ਵੀ ਅਬੋਹਰ ਸ਼ਹਿਰ ਵਾਸਤੇ ਇੱਕ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਅਸੀਂ ਵੀ ਬਹੁਤ ਜ਼ਿਆਦਾ ਜਵਾਨ ਲੜਕੀ ਹੈ ਜਿਹਨੇ ਕਿ ਛਲਾਂਗ ਲਗਾਈ, ਬਹੁਤ ਹੀ ਅਸੀਂ ਇਹਨੂੰ ਕਹਾਂਗੇ ਵੀ ਬਹੁਤ ਦੁਰਭਾਗਿਆ ਹੈ ਮਾਂ ਪਿਓ ਦਾ, ਪਰਿਵਾਰ ਦਾ ਬਹੁਤ ਦੁਰਭਾਗਿਆ ਕਿ ਗਿਣਤੀ ਗਿਣ ਸਕਦੇ ਹਾਂ ਅਸੀਂ। ਤੇ ਲੜਕੀ ਦੀ ਉਮਰ ਤੀਹ ਸਾਲ ਦੀ ਹੈ, ਜੋ ਵਿਵਾਹਿਤ ਹੈ ਔਰ ਇੱਕ ਬੇਟਾ ਉਹਨਾਂ ਕੋਲ।
ਬੇਟਾ ਹੈ।
ਇੱਕ ਬੇਟਾ ਹੈ ਪੰਜ ਛੇ ਸਾਲ ਦਾ।
ਵਾਰਸ ਹੁਣ ਸਾਡੇ ਕੋਲੇ ਪਹੁੰਚੇ, ਇਹਨਾਂ ਦੇ ਬਿਆਨ ਲਿਖਦੇ, ਜੋ ਲਿਖਾਉਣਗੇ ਉਹ ਕਾਰਵਾਈ ਕਰਦੇ।
ਠੀਕ ਹੈ ਸਰ।
ਠੀਕ ਹੈ ਸਰ।